ਲਓ ਜੀ, ਹੋ ਗਈਆਂ ਛੁੱਟੀਆਂ, ਆਪਾਂ ਤਾਂ ਚੱਲੇ ਪੇਕੇ। ਹੁਣ ਤੁਸੀਂ ਦੱਸੋ, ਤੁਹਾਨੂੰ ਪੇਕਿਆਂ ਤੋਂ ਸੁਨੇਹਾ ਆਇਆ ਵੀ ਆ ਜਾਓ? ਮੇਰੇ ਪੇਕੇ ਕਿਹੜੇ ਨੇ? ਮੇਰੀਆਂ ਪੇਕੇ ਆ ਮੇਰੀਆਂ ਵੱਡੀਆਂ ਭੈਣਾਂ। ਮੇਰੀ ਮਾਂ ਤਾਂ ਛਿਆਸੀ 'ਚ ਪੂਰੀ ਹੋ ਗਈ ਸੀ, ਪਰ ਅੱਜ ਉਹਨਾਂ ਭੈਣਾਂ ਨੇ ਅੱਜ ਤੱਕ ਮੈਨੂੰ ਅਹਿਸਾਸ ਨਹੀਂ ਹੋਣ ਦਿੱਤਾ ਕਿ ਮੈਨੂੰ ਪੇਕੇ ਹੈ ਕਿ ਨਹੀਂ। ਇਸੇ ਕਰਕੇ ਕਹਿੰਦੇ ਨੇ ਕਿ ਮਾਂ ਤੋਂ ਬਾਅਦ ਜੇ ਕੋਈ ਪੇਕਿਆਂ ਦਾ ਰੋਲ ਅਦਾ ਕਰ ਸਕਦੀ ਹੈ ਤੇ ਉਹ ਭੈਣ ਹੁੰਦੀ। ਪਰ ਕਿਤੇ ਕਿਤੇ ਅੱਜ ਭਰਜਾਈਆਂ ਵੀ ਬਹੁਤ ਚੰਗੀਆਂ ਨੇ, ਅੱਜ ਭਰਜਾਈਆਂ ਵੀ ਅਵੇਅਰ ਨੇ, ਉਹਨਾਂ ਨੂੰ ਵੀ ਪਤਾ ਵੀ ਅਸੀਂ ਵੀ ਕਿਸੇ ਦੀ ਨਨਾਣ ਹਾਂ। ਜੇ ਅਸੀਂ ਭਰਜਾਈਆਂ ਬਣ ਕੇ ਆਪਣੇ ਨਨਾਣਾਂ ਨੂੰ ਸੱਦਾਂਗੇ, ਤਦ ਹੀ ਸਾਡੀਆਂ ਭਰਜਾਈਆਂ ਸਾਨੂੰ ਸੱਦਣਗੀਆਂ। ਸੋ ਇਹ ਤਾਂ ਦੇਣ ਲੈਣ ਦਾ ਚੱਕਰ ਹੈ, ਪਿਆਰ ਦਾ ਚੱਕਰ ਹੈ। ਬਹੁਤ ਕਰਮਾਂ ਵਾਲੀਆਂ ਉਹ ਨਨਾਣਾਂ ਹੁੰਦੀਆਂ ਜਿਨ੍ਹਾਂ ਨੂੰ ਭਰਜਾਈਆਂ ਕਹਿੰਦੀਆਂ ਵੀ ਭੈਣ ਜੀ, ਛੇਤੀ ਛੇਤੀ ਆ ਜਾਓ, ਮੇਰਾ ਵੀ ਜੀਅ ਕਰਦਾ ਤੁਸੀਂ ਭੈਣ ਭਰਾ ਬੈਠੋ, ਮੈਂ ਤੁਹਾਡੇ ਬਚਪਨ ਦੀਆਂ ਗੱਲਾਂ ਸੁਣਾਂ, ਕਿੱਦਾਂ ਤੁਸੀਂ ਹੱਸਦੇ ਸੀ, ਖੇਡਦੇ ਸੀ, ਲੜਦੇ ਸੀ, ਪੜ੍ਹਦੇ ਸੀ, ਇੱਕ ਦੂਜੇ ਦੇ ਮਗਰ ਕਿੱਦਾਂ ਭੱਜਦੇ ਸੀ। ਇਹ ਯਾਦਾਂ ਇਹ ਧੀ ਇੱਕ ਪੇਕੇ ਜਾ ਕੇ ਹੀ ਪੂਰੀਆਂ ਕਰ ਸਕਦੀ। ਕਹਿੰਦੇ ਪੇਕੇ ਜਾ ਕੇ ਜਦੋਂ ਧੀ ਜੁੱਤੀ ਲਾਹੁੰਦੀ ਹੈ, ਉਹਦੀ ਸਾਰੀ ਥਕਾਨ ਉਤਰ ਜਾਂਦੀ ਹੈ, ਅਤੇ ਜਦੋਂ ਉਹ ਆਪਣੇ ਭਰਾ ਭਤੀਜਿਆਂ ਨੂੰ, ਭਤੀਜੀਆਂ ਨੂੰ ਅਤੇ ਭਰਜਾਈ ਦੇ ਵਿੱਚ ਮਾਂ ਵੇਖਦੀ ਹੈ, ਤਾਂ ਉਹਨੂੰ ਕਦੇ ਅਹਿਸਾਸ ਨਹੀਂ ਹੁੰਦਾ ਕਿ ਮੇਰੇ ਪੇਕੇ ਨਹੀਂ। ਪੇਕੇ ਮਾਵਾਂ ਨਾਲ ਜ਼ਰੂਰ ਹੁੰਦੇ ਨੇ, ਪਰ ਮਾਣ ਭਰਾਵਾਂ ਨਾਲ ਹੁੰਦੇ। ਜੇ ਭਰਾ ਮਾਣ ਰੱਖਣ ਤਾਂ ਪੇਕੇ ਹਮੇਸ਼ਾ ਹਮੇਸ਼ਾ ਵਾਸਤੇ ਜਿੰਦਾ ਰਹਿੰਦੇ, ਅਤੇ ਜੇ ਭੈਣ ਭਰਾ ਨੂੰ ਪਿਓ ਅਤੇ ਭਰਜਾਈ ਨੂੰ ਮਾਂ ਸਮਝੇ ਤਾਂ ਹਮੇਸ਼ਾ ਵਸਦੇ ਰਸਦੇ ਘਰ ਰਹਿੰਦੇ ਨੇ। ਸੋ ਚਾਹੋ ਜਿਨ੍ਹਾਂ ਜਿਨ੍ਹਾਂ ਨੂੰ ਸੱਦਿਆ ਅਤੇ ਜਿਨ੍ਹਾਂ ਨੇ ਨਹੀਂ ਸੱਦਿਆ ਭਰਜਾਈਆਂ ਨੇ, ਮੇਰਾ ਇਹ ਵੀਡੀਓ ਸੁਣ ਕੇ ਫਟਾਫਟ ਆਪਣੀਆਂ ਨਨਾਣਾਂ ਨੂੰ ਫੋਨ ਕਰੋ ਵੀ ਛੁੱਟੀਆਂ 'ਚ ਆਓ, ਤਾਂ ਕਿ ਤੁਹਾਡੀ ਵੀ ਭਰਜਾਈ ਤੁਹਾਨੂੰ ਫੋਨ ਕਰੇ ਵੀ ਭੈਣ, ਛੁੱਟੀਆਂ 'ਚ ਆ। ਜੈ ਹਿੰਦ।